ਉਹ ਲਾਲਾ, ਕਾਹਦੇ ਪੈਸੇ? ਉਹ ਤੇਰੇ ਤੇ ਤਾਂ ਚਾਰ ਸੌ ਵੀਹ ਦਾ ਕੇਸ ਪੈ ਜਾਣਾ ਈ।
ਨਾ ਗੱਲ ਸੁਣੋ, ਮੈਂ ਕੋਈ ਥਾਣੇ 'ਚੋਂ ਤੁਹਾਡਾ ਸਮਾਨ ਚੱਕ ਲਿਆ?
ਉਹ ਲਾਲਾ, ਤੂੰ ਸ਼ਰੇਆਮ ਸ਼ਹਿਰ ਦੇ ਵਿੱਚ ਮਿਲਾਵਟ ਵਾਲੀਆਂ ਚੀਜ਼ਾਂ ਵੇਚ ਰਿਹਾ, ਇੱਥੇ ਲੋਕਾਂ ਦੇ ਢਿੱਡਾਂ 'ਚ ਦਰਦ ਹੋ ਰਹੀ ਆ ਲੰਗਰ ਖਾ ਖਾ ਕੇ।
ਝੂਠ ਹੀ ਬੋਲੀ ਜਾਂਦੇ ਆ।
ਨਾ ਲਾਲਾ, ਤੂੰ ਤਾਂ ਕਹਿਣਾ ਸੀਗਾ ਕਿ ਮਸਾਲਾ ਗਰਮ ਪੂਰਾ ਹੈ, ਤੈਨੂੰ ਦਿਖਦਾ ਨਹੀਂ ਵਿੱਚ ਅੱਧੀਆਂ ਸੁੱਕੀਆਂ ਰੋਟੀਆਂ ਤੇ ਅੱਧਾ ਛਾਣ ਬੁਰਾ ਹੈ। ਉਹ ਚੀਕਣੀ ਮਿੱਟੀ ਵਰਗਾ ਤੇਰਾ ਆਟਾ ਆ, ਤੈਨੂੰ ਲੱਗਦਾ ਸ਼ਰਮ ਦਾ ਘਾਟਾ ਆ।
ਗੱਲ ਸੁਣੋ, ਮੈਂ ਤੁਸੀਂ ਮੇਰੇ ਕਰਜ਼ਾਈ ਹੋ, ਧਿਆਨ ਨਾਲ ਗੱਲ ਕਰਿਓ। ਹਾਂ, ਮੇਰੇ ਪੈਸੇ ਦਿਓ, ਮੈਂ ਜਾਣਾ।
ਉਹ ਲਾਲਾ, ਤੇਰੇ ਪੈਸੇ ਦੇ ਦਿੰਨੇ ਆ, ਤੇਰੇ ਪੈਸੇ ਦੇ ਕੇ ਛੁੱਟਾਂਗੇ, ਪਹਿਲਾਂ ਤੂੰ ਬੈਠ ਲੰਗਰ ਤੇ ਖਾ।
ਨਾ ਨਾ ਭਾਈ, ਮੈਂ ਨਹੀਂ ਲੰਗਰ ਖਾਂਦਾ, ਮੇਰੇ ਢਿੱਡ 'ਚ ਜਗ੍ਹਾ ਹੈ ਨੀ ਗੀ।
ਨਹੀਂ, ਜਗ੍ਹਾ ਤਾਂ ਤੇਰੇ ਢਿੱਡ 'ਚ ਬਣਾ ਦਿੰਨੇ ਆ, ਕਿਉਂਕਿ ਥਾਣੇ ਦੇ ਲਾਗੇ ਛਾਗੇ ਜਿੰਨੀ ਜਗ੍ਹਾ ਸਾਰੀ ਆਪਾਂ ਹੀ ਬਣਾਈ ਐ।
ਓਹੋ, ਹੁਣ ਮੈਨੂੰ ਪਤਾ ਲੱਗਾ, ਪਹਿਲਾਂ ਕਬਜ਼ਾ ਬਦਮਾਸ਼ ਲੈਂਦੇ ਸੀ, ਹੁਣ ਪੁਲਿਸ ਵਾਲੇ ਲੈਣ ਲੱਗ ਪਏ ਆ।
ਉਹ ਲਾਲਾ, ਤੂੰ ਬੈਠ, ਤੇਰਾ ਕਰਦੇ ਹਿਸਾਬ ਕਿਤਾਬ ਅਸੀਂ।
ਠੀਕ ਆ ਭਾਈ, ਵੇ ਇੱਕ ਅੱਧੀ ਰੋਟੀ ਖਾ ਹੀ ਲੈਂਦੇ ਆ, ਲੰਗਰ ਕਿਹੜਾ ਰੋਜ਼ ਰੋਜ਼ ਮਿਲਣਾ ਹੈ।
ਬੈਠ ਲਾਲਾ।
ਬੀਬੀ ਮਾੜੀ ਜੀ ਹੋਰ ਛਕ ਲੈਂਦੇ ਆ ਭਾਈ ਲੰਗਰ, ਆ ਲਓ।
ਉਹ ਮਹਿੰਦਰ ਸਿੰਘ, ਉਹ ਲਾਲਾ ਤੇ ਆ ਗਿਆ ਪੈਸੇ ਲੈਣ, ਉਹ ਪੈਸੇ ਆਪਣੇ ਕੋਲ ਹੈ ਨਹੀਂਗੇ, ਉਹ ਹੁਣ ਕਿਵੇਂ ਹੋਊਗੀ?
ਉਹ ਜਨਾਬ, ਤੁਸੀਂ ਇਸ ਗੱਲ ਦੀ ਚਿੰਤਾ ਕਿਉਂ ਕਰਦੇ ਹੋ? ਐਸੇ ਕਰਕੇ ਹੌਲਦਾਰ ਮਹਿੰਦਰ ਸਿੰਘ ਤੁਹਾਡੇ ਕੋਲੇ ਚੌਵੀ ਘੰਟੇ ਖੜਾ ਰਹਿੰਦਾ ਕਿ ਪਤਾ ਨਹੀਂ ਕਿਹੜੇ ਵੇਲੇ ਤੁਹਾਨੂੰ ਕੋਈ ਗੱਲ ਦੀ ਜ਼ਰੂਰਤ ਪੈ ਜਾਣੀ। ਦੇਖੋ, ਗੱਲ ਹੈਗੀ ਇਦਾਂ ਕਿ ਪੰਡਤ ਜੀ ਨੇ ਸਾਡੇ ਥਾਣੇ ਨੂੰ ਲਾਤੇ ਭਾਗ। ਉਹ ਤੁਸੀਂ ਸਮਝੇ ਨਹੀਂ, ਉਹ ਕਹਿੰਦੇ ਸੀ ਕਿ ਤੁਹਾਡੇ ਥਾਣੇ 'ਚ ਰੌਣਕਾਂ ਲੱਗ ਜਾਣੀਆਂ। ਆ ਦੇਖੋ ਕਿਵੇਂ ਸਜੇ ਵਜੇ ਬੈਠੇ ਆ।
ਉਹ ਮਹਿੰਦਰ ਸਿੰਘ, ਉਹ ਕਾਹਦੀਆਂ ਰੌਣਕਾਂ ਲੱਗ ਗਈਆਂ? ਓਏ ਇਹ ਕਿਹੜਾ ਕੈਦੀ ਆ?
ਉਹ ਜਨਾਬ, ਜੇ ਕੈਦੀ ਨਹੀਂ ਆ ਤੇ ਕੈਦੀ ਬਣਾ ਦੇਾਂਗੇ, ਟੌਪ ਟੌਪ ਦੇ ਇਹਨਾਂ ਤੇ ਕੇਸ ਪਾ ਦੇਾਂਗੇ।
ਉਹਨਾਂ ਇਹਨਾਂ ਤੇ ਆਪਾਂ ਕਿਹੜੇ ਕੇਸ ਪਾਵਾਂਗੇ?
ਜਨਾਬ, ਕੈਦੀ ਦਾ ਤਾਂ ਮੈਂ ਕੇਸ ਪਾਉਂਗਾ ਜਿਆਦੀ ਰੋਟੀ ਖਾਣ ਦਾ।
ਅੱਛਾ।
ਤੇ ਜਿਹੜਾ ਉਹਦੇ ਨਾਲ ਦਾ ਬੈਠਾ, ਉਹਦੇ ਤੇ ਮੈਂ ਕੇਸ ਪਾਉਂਗਾ ਵਾਲ ਵਧਾਉਣ ਦਾ।
ਅੱਛਾ ਅੱਛਾ।
ਤੇ ਜਿਹੜੀ ਬੀਬੀ ਬੈਠੀ ਆ, ਉਹਦੇ ਤੇ ਮੈਂ ਕੇਸ ਪਾਉਂਗਾ ਆਪਣਾ ਘਰ ਵਾਲਾ ਘਰੋਂ ਭਜਾਉਣ ਦਾ।
ਤੇ ਉਹ ਲਾਲੇ ਤੇ ਕਿਹੜਾ ਕੇਸ ਪਾਉਣਾ?
ਲਾਲੇ ਤੇ ਜਨਾਬ ਮੈਂ ਕੇਸ ਪਾਉਂਗਾ ਮਿਲਾਵਟ ਵਾਲੀਆਂ ਚੀਜ਼ਾਂ ਖਵਾਉਣ ਦਾ।